ਪਹਿਲੀ ਵੋਟ ਸੀ ਜਮਾਂ ਜ਼ਿੰਦਗੀ ਦੀ, 19 ਸਾਲਾਂ ਦਾ ਹੋ ਗਿਆ ਜੀ ਮੈਂ ਪਹਿਲੀ ਵੋਟ 'ਚ, ਪਹਿਲੀ ਵੋਟ ਜਮਾਂ ਆਪਦੇ ਪੰਥ ਨੂੰ ਪਾ ਕੇ ਆਇਆ ਜੀ। ਗਾਂਹ ਨੂੰ ਗੁਰੂ ਮਹਾਰਾਜ ਮੂਹਰੇ ਲੇਖਾ ਦੇਣ ਜੋਗੇ ਹੈਗੇ ਆ, ਅੰਮ੍ਰਿਤਸਰ ਜਾ ਕੇ ਮੱਥਾ ਟੇਕਣ ਜੋਗੇ ਹੈਗੇ ਆ ਵੀ ਆਪਾਂ ਵੀ ਅੱਜ ਸ਼ਹੀਦ ਭਾਈ ਬੇਅੰਤ ਸਿੰਘ ਸਪੁੱਤਰ ਸਰਦਾਰ ਸਰਬਜੀਤ ਸਿੰਘ ਖਾਲਸਾ ਨੂੰ ਵੋਟ ਪਾਈ ਹੈ ਜੀ ਜਮਾਂ। ਇਹਦਾ ਵਾਹਿਗੁਰੂ ਦੇ ਹੱਥ 'ਚ ਆ ਜੀ, ਲੋਕ ਤਾਂ ਸਾਥੋਂ ਪਰਚੇ ਕਟਾ ਕੇ ਲਾਏ ਰਹੇ ਆ, ਬਾਕੀ ਜੀ ਉਹਨਾਂ ਨੇ ਗਾਂਹ ਆਪਦਾ ਮਾਲਕ ਨੂੰ ਲੇਖਾ ਦੇਣਾ। ਜਿਹੜਾ ਜਾਗਦੀਆਂ ਜ਼ਮੀਰਾਂ ਵਾਲੇ ਤਾਂ ਵੋਟ ਪਾਉਣਗੇ, ਫਿਰ ਤਾਂ ਜੀ ਅੰਮ੍ਰਿਤਸਰ ਜਾਣ ਦਾ ਫਾਇਦਾ ਹੈਗਾ ਉੱਥੇ ਮੱਥਾ ਟੇਕਣ ਦਾ, ਨਹੀਂ ਫਿਰ ਉੱਥੇ ਜਾ ਕੇ ਕੀ ਮੂੰਹ ਦਿਖਾਉਣਗੇ? ਜਿਹੜੇ ਨਾ ਵੋਟ ਪਾਉਣਗੇ ਉਹ ਆਪਦਾ ਮਹਾਰਾਜ ਨੂੰ ਆਪ ਲੇਖਾ ਦੇਣਗੇ ਜੀ। ਆਪਾਂ ਕੋਈ ਡਰ ਕੇ ਨਹੀਂ ਪਾਈ, ਕੋਈ ਝਿਜਕ ਕੇ ਨਹੀਂ ਪਾਈ, ਸ਼ਰੇਆਮ ਵੋਟ ਪਾ ਕੇ ਆਏ ਸਰਬਜੀਤ ਸਿੰਘ ਖਾਲਸਾ ਨੂੰ ਜੀ।
ਗੱਲ ਪਤਾ ਕੀ ਹੈ ਜੀ, ਰੁਚੀ ਬਹੁਤ ਆ ਲੋਕਾਂ ਨੂੰ, ਬਹੁਤ ਚਾਹ ਤਾਂ ਵੋਟਾਂ ਪਾਉਣ ਦੀ, ਕੁਛ ਤਾਂ ਗਰਮੀ ਦਾ ਕਰਕੇ ਆ, ਕੁਛ ਮੇਨ ਗੱਲ ਕੀ ਆ ਵੀ ਪਿਛਲੀਆਂ ਸਰਕਾਰਾਂ ਤੋਂ ਅੱਕੇ ਪਏ ਯਾਰ, ਤੁਹਾਨੂੰ ਤਾਂ ਪਤਾ ਹੀ ਹੋਊਗਾ ਚੰਗੀ ਤਰ੍ਹਾਂ ਹੈ ਨਾ। ਠੀਕ ਆ, ਪਿਛਲੇ 2 ਸਾਲਾਂ ਤੋਂ ਲੋਕਾਂ ਦਾ ਮਨ ਬਹੁਤ ਫਿੱਕਾ ਪਿਆ ਪਿਆ।
ਵਾਅਦੇ ਕੀਤੇ ਸੀ ਉਹਨਾਂ ਨੇ।
ਤੁਹਾਨੂੰ ਪਤਾ ਵੀ ਗੱਲਾਂ ਕੀ ਕਰਨੀਆਂ ਸੀ ਤੇ ਨਿਬੜਿਆ ਕੀ ਆ, ਫਿਰ ਉਹਨਾਂ ਦਾ ਕਰਕੇ ਹੁਣ ਇੱਕ ਤੇ ਨਹੀਂ, ਉਹ ਤੁਹਾਨੂੰ ਪਤਾ ਵੀ ਸਾਰਿਆਂ 'ਤੇ ਪ੍ਰਭਾਵ ਪੈਂਦਾ ਉਹ ਚੀਜ਼ ਦਾ। ਅਗਲਾ ਕਹਿੰਦਾ ਉਹਨੇ ਐਂ ਕਰਿਆ ਸੀ, ਉਹਨੇ ਇਹ ਕਿਹੜਾ ਉਦੋਂ ਬਾਹਲਾ ਕੁਛ ਕਰ ਦੂਗਾ ਗਾ।
ਦੋਸਤੋ, ਤੁਸੀਂ ਜੁੜੇ ਹੋ Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ। ਪਿੰਡ ਚੰਦਭਾਨ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਜਿੱਥੇ ਪੋਲਿੰਗ ਬੂਥ ਲੱਗੇ ਹੋਏ ਆ, ਤਾਂ ਅਸੀਂ ਤੁਹਾਨੂੰ ਗਿਣਤੀ ਵੀ ਦੱਸਾਂਗੇ ਕਿੰਨੀ ਹੋਈ ਆ ਜੋ ਪੋਲਿੰਗ ਵੋਟ ਆ ਜਿਹੜੀ ਹੋਈ ਆ। ਤਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ, ਸਾਹਮਣੇ ਜੋ ਨਜ਼ਰ ਆ ਰਿਹਾ ਤੁਹਾਨੂੰ ਝਾੜੂ ਪਾਰਟੀ ਦਾ ਜਿਹੜਾ ਬੂਥ ਲੱਗਿਆ ਹੋਇਆ ਪੋਲਿੰਗ ਬੂਥ, ਤਾਂ ਇੱਥੇ ਬੈਠੇ ਹੋਏ ਆ ਵੀਰ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਆਪਾਂ। ਪਰ ਪਿਛਲੀ ਵਾਰ ਆ ਜਿਹੜੀ ਹਨੇਰੀ ਵਗੀ ਸੀ, ਜਿਵੇਂ ਪੋਲਿੰਗ ਬੂਥਾਂ ਤੇ ਲੋਕ ਬੈਠੇ ਸੀ, ਇਸ ਵਾਰ ਆ ਜਿਹੜਾ ਨਜ਼ਰ ਨਹੀਂ ਆ ਰਹੇ, ਕਿਉਂ ਘੱਟ ਨਜ਼ਰ ਆ ਰਹੇ ਆ, ਗੱਲਬਾਤ ਕਰਦੇ ਆ ਆਪਾਂ। ਤਾਂ ਵੀਰ ਮੌਜੂਦ ਆ। ਹਾਂਜੀ ਬਾਈ, ਕਿਵੇਂ ਹੋ?
ਹਾਂਜੀ, ਠੀਕ ਹੈ ਜੀ, ਤੁਸੀਂ ਦੱਸੋ।
ਕਿਵੇਂ ਆਹ ਜਿਹੜਾ ਪੋਲਿੰਗ ਬੂਥ ਆ ਆਮ ਆਦਮੀ ਪਾਰਟੀ ਦਾ, ਜੇਕਰ ਗੱਲ ਕੀਤੀ ਜਾਵੇ, ਕਿਉਂ ਖਾਲੀ ਖਾਲੀ ਨਜ਼ਰ ਆ ਰਿਹਾ?
ਇਹ ਬਾਈ ਖਾਲੀ ਨਹੀਂ ਗਾ ਜੀ, ਆਪਾਂ ਤਾਂ ਇਕੱਲੇ ਇਕੱਲੇ ਲਾਉਂਦੇ ਨਾ ਸਾਰੇ ਜਣੇ, ਫਿਰ ਤਾਂ ਦੂਜਿਆਂ ਦੀ ਪਾਰਟੀ ਮੰਨ ਕੇ ਚੱਲੋ ਵੀ ਇਹਨੂੰ ਵੀ ਇਕੱਠ ਘੱਟ ਹੋਣਾ ਸੀਗਾ। ਉਧਰ ਦੂਜੀ ਵਿਰੋਧੀ ਪਾਰਟੀ ਤਿੰਨ ਰਲ ਕੇ ਲਾਇਆ ਹੋਇਆ ਹੈਗਾ ਤੇ ਦੂਜਿਆਂ ਦਾ ਸਾਡਾ ਝਾੜੂ ਵਾਲਿਆਂ ਦਾ ਤੇ ਇੱਧਰ ਭਾਜਪਾ ਦਾ ਲੱਗਿਆ ਹੋਇਆ, ਦੂਜਾ ਅਕਾਲੀ ਦਲ ਤੇ ਕਾਂਗਰਸ ਤੇ ਸਰਬਜੀਤ ਵਾਲੇ, ਇਹਨਾਂ ਨੇ ਮਿਲ ਕੇ ਲਾਇਆ ਸ਼ਾਮ ਨੂੰ ਰਾਇ ਕਰਕੇ ਵੀ ਜਿਹੜਾ ਸਾਡੇ ਨਾਲ ਰਾਇ ਸਾਨੂੰ ਵੀ ਵਿੱਚ ਰਲਾ ਲੈਂਦੇ ਤਾਂ ਅਸੀਂ ਵੀ ਨਾ ਲਾਉਂਦੇ, ਤੇ ਪਰ ਇਹਨਾਂ ਨੇ ਸਾਨੂੰ ਜਾਣ ਕੇ ਵੀ ਇਹਨਾਂ ਤੇ ਵੱਧ ਪ੍ਰਭਾਵ ਪਾਵਾਂਗੇ, ਤਾਂ ਕਰਕੇ ਤਿੰਨੇ ਪਾਰਟੀਆਂ ਨੇ ਇਕੱਠੇ ਹੋ ਕੇ ਲਾਇਆ ਹੈਗਾ। ਉਹ ਤੁਸੀਂ ਵੇਖ ਵੀ ਸਕਦੇ ਹੋ, ਉੱਧਰ ਬਾਈ ਕੈਮਰਾ ਵੀ ਵਿਖਾ ਸਕਦੇ ਹੋ।
ਅੱਛਾ, ਉਹਨਾਂ ਨੇ ਇਕੱਠੇ ਹੋ ਕੇ ਲਾ ਲਿਆ। ਹਾਂ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਪਰ ਜਿਹੜੇ ਵੀਰ ਆ ਇੱਥੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਆਪਾਂ।
ਹਾਂਜੀ।
ਐਵੇਂ
ਪੋਲਿੰਗ ਬੂਥ ਤੇ ਫਿਰ ਥੋੜੇ ਬੰਦੇ ਬੈਠੇ ਹੋਣੇ,
ਉਹ ਬੰਦੇ ਗਾਂਹ ਫਿਰ ਤੁਰੇ ਫਿਰਦੇ ਵੋਟਾਂ ਕਨੀ।
ਵੋਟਾਂ ਕਹਿਣ ਵਾਸਤੇ ਜਾਂਦੇ ਹੋ ਘਰਾਂ 'ਚ ਹੈ?
ਹਾਂ ਹਾਂ ਹਾਂ, ਗੱਡੀਆਂ ਲਾ ਜਾਵਾਂਗਾ।
ਗੱਡੀਆਂ ਲਾਈਆਂ, ਭੇਜੀਆਂ ਫਿਰ ਐਮਐਲਏ ਨੇ ਭੇਜਤੀਆਂ ਗੱਡੀਆਂ ਵੀ ਲੈ ਕੇ ਆਓ ਲੋਕਾਂ ਨੂੰ ਹੈ।
ਹਾਂ ਹਾਂ, ਗੱਡੀਆਂ ਲਿਜਾਣ ਵਾਸਤੇ ਭੇਜੀਆਂ। ਹਾਂ ਹਾਂ ਹਾਂ, ਹੋਰ ਸਰਕਾਰ ਵੱਲੋਂ ਹੈ ਜਾਂ।
ਕਿਵੇਂ ਲੱਗਦਾ, ਰੁਚੀ ਹੈ ਲੋਕਾਂ ਦੇ ਵਿੱਚ ਵੋਟ ਪਾਉਣ ਦੀ?
ਹਾਂ ਹਾਂ, ਪੂਰੀ ਬਹੁਤ ਬਹੁਤ ਪਈ ਪਈ ਦੀ।
ਠੀਕ ਆਪਾਂ ਗੱਲਬਾਤ ਕਰੀਏ ਕਿ ਵੋਟ ਆ ਜਿਹੜੀ ਬਹੁਤ ਘੱਟ ਆ ਜਿਹੜੀ ਉਹ ਭੁਗਤ ਰਹੀ ਹੈ, ਕਿਉਂ ਘੱਟ ਭੁਗਤ ਰਹੀ ਹੈ?
ਨਹੀਂ, ਬਿਲਕੁਲ ਨਹੀਂ ਘੱਟ ਭੁਗਤ ਰਹੀ। ਲੋਕਾਂ ਨੇ ਸੁਬਾਹ ਸੁਬਾਹ ਹੀ ਵੋਟਾਂ ਪਾਤੀਆਂ ਠੰਡੇ ਠੰਡੇ ਹੀ, ਤੇ ਬਾਕੀ ਵੋਟ ਭੁਗਤ ਰਹੀ ਆ। ਤੁਸੀਂ ਦੇਖ ਹੀ ਸਕਦੇ ਹੋ, ਅੰਦਰ ਦੇਖ ਕੇ ਆਏ ਹੋ ਤੁਸੀਂ।
ਅਸੀਂ ਉੱਥੇ ਕਵਰਿੰਗ ਕਰਕੇ ਆਏ ਆ ਪੋਲਿੰਗ ਬੂਥਾਂ ਤੇ। ਜੇਕਰ ਗੱਲ ਕੀਤੀ ਜਾਵੇ ਤਾਂ 185, ਕਿਸੇ 'ਚ 204 ਪੋਲਿੰਗ ਬੂਥ ਲੱਗੇ ਹੋਏ ਆ। ਇਸ ਤਰ੍ਹਾਂ ਨਾਲ VOTING ਹੈ ਜਿਹੜੀ ਭੁਗਤੀ ਗਈ ਹੈ। 600 ਵੋਟ ਹੈ ਜਿਹੜੀ ਉਹ ਭੁਗਤੀ ਗਈ ਹੈ। 10 ਤੋਂ ਪਲੱਸ ਦਾ ਸਮਾਂ ਹੋ ਗਿਆ, 11 ਵਜਣ ਦਾ ਸਮਾਂ ਹੋ ਗਿਆ, ਤਾਂ ਵੀ ਦੇਖੀਏ ਲੋਕਾਂ ਦਾ ਉਤਸ਼ਾਹ ਘੱਟ ਨਹੀਂ ਨਜ਼ਰ ਆ ਰਿਹਾ।
ਨਹੀਂ, ਗਰਮੀ ਇੱਕ ਕਾਰਨ ਹੈ ਜਿਸ ਦੇ ਕਰਕੇ ਹਜੇ ਤੱਕ ਪੋਲ ਘੱਟ ਹੋਈ ਹੈ ਵੋਟ, ਪਰ ਸ਼ਾਮ ਤੱਕ ਜਦੋਂ ਥੋੜ੍ਹਾ ਜਿਹਾ ਸੂਰਜ ਢਲਣ ਲੱਗੂਗਾ ਤਾਂ ਆਟੋਮੈਟਿਕਲੀ ਲੋਕ ਬਾਹਰ ਆਉਣਗੇ ਘਰਾਂ ਤੋਂ ਅਤੇ ਵੋਟ ਪੋਲ ਕਰਨਗੇ, ਮੈਨੂੰ ਇਹ ਲੱਗਦਾ। ਅਤੇ ਬਾਕੀ ਉਤਸ਼ਾਹ ਪੂਰਾ ਲੋਕਾਂ ਵਿੱਚ, ਆਮ ਆਦਮੀ ਪਾਰਟੀ ਸਰਕਾਰ ਫੇਰ ਆਊਗੀ।
ਤਾਂ ਤੁਹਾਨੂੰ ਸਾਹਮਣੇ ਨਜ਼ਰ ਆ ਰਿਹਾ ਹੋਵੇਗਾ ਭਾਈ ਸਰਬਜੀਤ ਸਿੰਘ ਖਾਲਸਾ ਦਾ ਜਿਹੜਾ ਬੂਥ ਲੱਗਿਆ ਹੋਇਆ, ਤੇ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦਿੰਨੇ ਆ ਕਿ ਲੋਕ ਵੱਡੀ ਗਿਣਤੀ ਦੇ ਵਿੱਚ ਮੌਜੂਦ ਆ ਇੱਥੇ ਜਿਹੜੇ ਸਰਬਜੀਤ ਸਿੰਘ ਖਾਲਸਾ ਨੂੰ ਸਪੋਰਟ ਕਰਦੇ ਨੇ। ਤਾਂ ਦੂਜੇ ਬੰਨੇ ਅਸੀਂ ਤੁਹਾਨੂੰ ਦਿਖਾਇਆ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਪੋਲਿੰਗ ਬੂਥ ਲੱਗਿਆ ਹੋਇਆ, ਕੁਝ ਕੁ ਗਿਣਤੀ ਦੇ ਲੋਕ ਬੈਠੇ ਹੋਏ ਨੇ, ਪਰ ਇੱਥੇ ਗਿਣਤੀ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕ ਆ ਜਿਹੜੇ ਤੁਹਾਨੂੰ ਸਾਹਮਣੇ ਨਜ਼ਰ ਆ ਰਹੇ ਆ। ਚਾਹੇ ਗੱਲ ਕਰੀਏ ਆਪਾਂ 600 ਵੋਟ ਆ ਜਿਹੜੀ ਉਹ ਭੁਗਤੀ ਹੈ, ਪਰ ਕਿਸ ਦੇ ਪੱਖ 'ਚ ਗਈ ਹੈ ਇਹ ਨਹੀਂ ਕੁਝ ਕਹਿ ਸਕਦੇ। ਅੰਦਾਜ਼ਾ ਤਾਂ ਇਹ ਇਹਨਾਂ ਤਸਵੀਰਾਂ ਤੋਂ ਲਗਾਇਆ ਜਾ ਸਕਦਾ ਜਿਹੜੇ ਲੋਕ ਇੱਥੇ ਬੈਠੇ ਨੇ ਵੀ ਲੋਕ ਕਿੰਨੀ ਗਿਣਤੀ ਦੇ ਵਿੱਚ ਆਪ ਮੁਹਾਰੇ ਬੈਠੇ ਨੇ। ਤਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਆਪਾਂ, ਲੋਕਾਂ ਦੇ ਵਿੱਚ ਪਹੁੰਚਦੇ ਹਾਂ। ਕਿਵੇਂ ਲੱਗਦਾ ਤੁਹਾਨੂੰ ਲੋਕਾਂ ਦੇ ਵਿੱਚ ਰੁਚੀ ਘੱਟ ਨਜ਼ਰ ਆ ਰਹੀ ਹੈ? ਵੋਟਾਂ ਦੀ ਗੱਲ ਜੇਕਰ ਕੀਤੀ ਜਾਵੇ, ਵੋਟ ਆ ਜਿਹੜੀ ਵੋਟ ਘੱਟ ਭੁਗਤੀ ਗਈ ਹੈ,
ਇਹ ਗਰਮੀ ਦਾ ਕਾਰਨ ਇੱਕ ਤਾਂ ਜੀ ਹੁਣ ਗਰਮੀ ਹੋ ਚੱਲੀ ਤੇ ਸਵੇਰ ਸਵੇਰ ਤਾਂ ਲੰਮੀਆਂ ਲਾਰਾਂ ਸੀਗੀਆਂ ਜੀ। ਹੁਣ ਜਿਵੇਂ ਜਿਵੇਂ ਦਿਨ ਵੱਡਾ ਹੁੰਦਾ ਜਾਂਦਾ, ਗਰਮੀ ਦਾ ਕਾਰਨ ਹੁੰਦਾ, ਥੋੜ੍ਹਾ ਘੇਰਾ ਰੁਕੂਗਾ ਹੀ ਬੂਥ ਜੀ।
ਜੀ। ਤਾਂ ਕੀ ਕਹਿਣਾ ਚਾਹੋਗੇ ਲੋਕਾਂ ਨੂੰ, ਕੁਝ ਕਹਿਣਾ ਚਾਹੋਗੇ ਤੁਸੀਂ?
ਕਹਿਣਾ ਤਾਂ ਅਸੀਂ ਤਾਂ ਆਪ ਨਹੀਂ, ਆਪਦਾ ਭਾਈਚਾਰਾ ਕਾਇਮ ਰੱਖੋ ਜੀ, ਪਿਆਰ ਸਤਿਕਾਰ ਨਾਲ ਵੋਟ ਪਾਓ, ਆਪਣੀ ਵੋਟ ਦਾ ਹਰੇਕ ਨੂੰ ਅਧਿਕਾਰ ਆ ਜੀ।
ਜੀ। ਤਾਂ ਜੇਕਰ ਗੱਲ ਕੀਤੀ ਜਾਵੇ ਤੁਹਾਡੀ ਗਿਣਤੀ ਦੇ ਵਿੱਚ ਬਹੁਤ ਲੋਕ ਬੈਠੇ ਨੇ ਇੱਥੇ, ਆਪ ਮੁਹਾਰੇ ਬੈਠੇ ਨੇ ਕਹਿ ਦਈਏ ਆਪਾਂ।
ਹਾਂਜੀ,
ਜਿਵੇਂ ਪਹਿਲਾਂ ਗੱਲ ਕੀਤੀ ਜਾਵੇ ਆਮ ਆਦਮੀ ਪਾਰਟੀ ਦੀ ਹਵਾ ਵਗੀ ਸੀ, ਤਾਂ ਉਸੇ ਤੱਕ ਜਿਹੜੇ ਹਿਸਾਬ ਨਾਲ ਤੁਹਾਡੀ ਗਿਣਤੀ ਆ ਬੈਠੇ ਹੋ ਤੁਸੀਂ, ਕਹਿ ਸਕਦੇ ਹੋ ਵੀ ਤੁਸੀਂ ਜਿੱਤ ਸਕਦੇ ਹੋ ਭਾਈ ਸਾਹਿਬ?
ਇਹ ਤਾਂ 4 ਤਰੀਕ ਨੂੰ ਪਤਾ ਲੱਗਣਾ ਜੀ, ਅਸੀਂ ਕੁਛ ਨਹੀਂ ਕਹਿ ਸਕਦੇ।
ਜੀ। ਜਿਹੜੇ ਹਿਸਾਬ ਨਾਲ ਰੋਡ ਮਾਰਚ ਕੱਢੇ ਆ ਤੁਸੀਂ, ਰੋਡ ਸ਼ੋਅ ਕੱਢੇ ਆ।
ਉਹ ਤਾਂ ਸਾਰਿਆਂ ਦੇ ਸਾਹਮਣੇ ਹੀ ਆ ਜੀ, ਅਸੀਂ ਆਪਦੇ ਤਰਫੋਂ ਨਹੀਂ ਕਹਿ ਸਕਦੇ, ਉਹ ਤਾਂ ਸਾਰਿਆਂ ਦੇ ਸਾਹਮਣੇ ਹੀ ਆ ਲੋਕਾਂ ਦੇ।
ਹਾਂਜੀ ਬਾਈ ਜੀ, ਵੱਡੀ ਗਿਣਤੀ ਦੇ ਵਿੱਚ ਨੌਜਵਾਨ ਤੁਸੀਂ ਇੱਥੇ ਪਹੁੰਚੇ ਹੋ, ਤਾਂ ਲੋਕਾਂ ਦੇ ਵਿੱਚ ਉਤਸ਼ਾਹ ਜਿਹੜਾ ਘੱਟ ਨਜ਼ਰ ਆ ਰਿਹਾ। ਚਾਹੇ ਤੁਸੀਂ ਸਰਬਜੀਤ ਸਿੰਘ ਖਾਲਸਾ ਦੇ ਪੋਲਿੰਗ ਬੂਥ ਤੇ ਬੈਠੇ ਹੋ ਤਾਂ ਤੁਹਾਡੀ ਗਿਣਤੀ ਵੀ ਬਹੁਤ ਵੱਡੀ ਹੈ, ਕਹਿ ਦਈਏ ਆਪ ਮੁਹਾਰੇ ਲੋਕ ਆਏ ਆ ਤੁਹਾਡੇ ਨਾਲ, ਤਾਂ ਕਿਵੇਂ ਲੱਗਦਾ ਤੁਹਾਨੂੰ ਕਿ ਉਤਸ਼ਾਹ ਲੋਕਾਂ ਦੇ ਵਿੱਚ ਕਿਉਂ ਘੱਟ ਨਜ਼ਰ ਆ ਰਿਹਾ?
ਨਹੀਂ ਜੀ, ਬਹੁਤ ਜ਼ਿਆਦਾ ਉਤਸ਼ਾਹ। ਸਾਰੇ ਲੋਕ ਇੱਧਰ ਇੱਕ ਪਾਸੇ ਸਰਬਜੀਤ ਸਿੰਘ ਤਣੋਂ ਮਨੋਂ ਡਟ ਕੇ ਲੱਗੇ ਹੋਏ ਆ। ਸਾਰੇ ਆਪ ਮੁਹਾਰੇ ਜਾ ਕੇ ਘਰਾਂ 'ਚ ਪਰਚੀਆਂ ਵੰਡੀਆਂ ਮੁਲਾਜ਼ਮਾਂ ਨੇ, ਸਿੱਧਾ ਵੋਟ ਪਾਈ ਜਾਂਦੇ ਆ, ਠੰਡੇ ਠੰਡੇ ਤੇ ਆਪਦਾ ਜਾਈ ਜਾਂਦੇ ਆ। ਬਹੁਤ ਜ਼ਿਆਦਾ ਵੋਟ ਤੇ ਜੀ ਨਿਕਲੂਗੀ ਵੋਟ, ਕਹਿਣ ਦੀ ਲੋੜ ਨਹੀਂ।
ਜਿਹੜੇ ਹਿਸਾਬ ਨਾਲ VOTING ਜਿਹੜੀ ਘੱਟ ਹੋਈ ਆ, ਪੋਲ ਘੱਟ ਹੁੰਦੀ ਹੈ ਨਜ਼ਰ ਆਈ ਹੈ, 11 ਵੱਜ ਗਏ ਨੇ, 600 ਆ ਜਿਹੜੀ ਵੋਟ ਆ ਉਹ ਹਜੇ ਪੋਲ ਹੋਈ ਆ। ਤਾਂ ਜੇਕਰ ਗੱਲ ਕੀਤੀ ਜਾਵੇ ਕਿਤੇ ਨਾ ਕਿਤੇ ਸਰਕਾਰਾਂ ਤੋਂ ਮੋਹ ਭੰਗ ਹੁੰਦਾ ਨਜ਼ਰ ਆ ਰਿਹਾ ਲੋਕਾਂ ਦਾ।
ਬਾਕੀ ਜੀ ਕਿ ਲੋਕ ਸਾਰੇ ਆਪੋ ਆਪਣੇ ਕੰਮਾਂ ਕਾਰਾਂ ਵਿੱਚ ਲੱਗੇ ਵੇ ਆ। ਜਿਵੇਂ ਹੁਣ ਕਈ ਪੱਲੇਦਾਰ ਵੀਰਾਂ ਨਾਲ ਗੱਲ ਹੋਈ ਸੀ, ਉਹ ਗਏ ਵੇ ਆ, ਉਹ ਦੁਪਹਿਰ ਤੋਂ ਬਾਅਦ ਆਉਣਗੇ, 6 ਵਜੇ ਤੀਕ ਦਾ ਟਾਈਮ ਆ। ਹੌਲੀ ਹੌਲੀ ਵੋਟ ਸਾਰੀ, ਕੋਈ ਘਰ ਰੈਲ ਵੇਖ ਕੇ ਵੀ ਜਾਂਦੇ ਆ, ਗਰਮੀ ਕਰਕੇ ਲਾਈਨਾਂ 'ਚ ਨਾ ਲੱਗਣਾ ਪਵੇ, ਉਸ ਹਿਸਾਬ ਨਾਲ ਹੌਲੀ ਹੌਲੀ ਵੋਟ ਭੁਗਤਾਨ ਹੋ ਜਾਂਦੀ। ਨਹੀਂ ਬਹੁਤ ਵੋਟ ਭੁਗਤਾਨ ਹੋਊਗੀ।
ਹਾਂਜੀ ਬਾਈ ਜੀ, ਕੀ ਲੱਗਦਾ ਤੁਹਾਨੂੰ, ਲੋਕਾਂ ਤੋਂ ਨਜ਼ਰ ਆ ਰਿਹਾ ਹੋਵੇਗਾ, ਲੋਕ ਵੋਟਾਂ ਪਾਉਣ ਜਾਂਦੇ ਆ ਤਾਂ ਕਿਵੇਂ ਲੱਗਦਾ ਸਰਬਜੀਤ ਸਿੰਘ ਖਾਲਸਾ ਦੀ ਸਥਿਤੀ ਕੀ ਆ?
ਸਾਨੂੰ ਜੀ ਆਪਣਾ ਪੂਰਾ ਮਾਣ ਆ, ਅਸੀਂ ਤਨੋਂ ਮਨੋਂ ਸਾਰੇ ਹੀ ਵੀਰ ਇਹਦੇ ਨਾਲ ਜੁੜੇ ਵੇ ਆ। ਸੇ ਅਸੀਂ ਸਨਮਾਨ ਕਰਦੇ ਹਾਂ, ਅਸੀਂ ਵੀ ਭਾਈ ਸਾਹਿਬ ਜੀ ਨੂੰ ਵੱਡੀ ਲੀਡ ਨਾਲ ਜਿਤਾਵਾਂਗੇ, ਜਿੱਤ ਇਹਨਾਂ ਦੀ ਪੱਕੀ ਆ ਜੀ।
ਕਿਵੇਂ ਲੱਗਦਾ ਭਾਈ ਸਰਬਜੀਤ ਸਿੰਘ ਖਾਲਸਾ ਦੀ ਕੀ ਸਥਿਤੀ ਹੈ?
ਬਹੁਤ ਵਧੀਆ, ਕਿਰਪਾ ਵਾਹਿਗੁਰੂ ਦੀ, ਹਜੇ ਤੱਕ ਤਾਂ ਚੜ੍ਹਦੀ ਕਲਾ ਜਮਾਂ ਪੂਰੀ ਫੁੱਲ VOTING ਹੋ ਰਹੀ ਹੈ ਜੀ। ਅੱਜ ਮੇਰੀ ਵੀ ਪਹਿਲੀ ਵੋਟ ਸੀਗੀ ਜ਼ਿੰਦਗੀ ਦੀ, ਮੈਂ ਵੀ ਪਹਿਲੀ ਵੋਟ ਸਰਬਜੀਤ ਸਿੰਘ ਖਾਲਸਾ ਨੂੰ ਪਾ ਕੇ ਆਇਆ ਜੀ ਅੱਜ ਜ਼ਿੰਦਗੀ ਦੀ।
ਪਹਿਲੀ ਵੋਟ ਸਰਬਜੀਤ ਸਿੰਘ ਖਾਲਸਾ।
ਪਹਿਲੀ ਵੋਟ ਸੀ ਜਮਾਂ ਜ਼ਿੰਦਗੀ ਦੀ, 19 ਸਾਲਾਂ ਦਾ ਹੋ ਗਿਆ ਜੀ, ਮੈਂ ਪਹਿਲੀ ਵੋਟ 'ਚ ਪਹਿਲੀ ਵੋਟ ਜਮਾਂ ਆਪਦੇ ਪੰਥ ਨੂੰ ਪਾ ਕੇ ਆਇਆ ਜੀ। ਗਾਂਹ ਨੂੰ ਗੁਰੂ ਮਹਾਰਾਜ ਮੂਹਰੇ ਲੇਖਾ ਦੇਣ ਜੋਗੇ ਹੈਗੇ, ਅੰਮ੍ਰਿਤਸਰ ਜਾ ਕੇ ਮੱਥਾ ਟੇਕਣ ਜੋਗੇ ਹੈਗੇ ਆ ਵੀ ਆਪਾਂ ਵੀ ਅੱਜ ਸ਼ਹੀਦ ਭਾਈ ਬੇਅੰਤ ਸਿੰਘ ਸਪੁੱਤਰ ਸਰਦਾਰ ਸਰਬਜੀਤ ਸਿੰਘ ਖਾਲਸਾ ਨੂੰ ਵੋਟ ਪਾਈ ਹੈ ਜੀ ਜਮਾਂ। ਆਪਾਂ ਕੋਈ ਡਰ ਕੇ ਨਹੀਂ ਪਾਈ, ਕੋਈ ਝਿਜਕ ਕੇ ਨਹੀਂ ਪਾਈ, ਸ਼ਰੇਆਮ ਵੋਟ ਪਾ ਕੇ ਆਏ ਹਾਂ ਸਰਬਜੀਤ ਸਿੰਘ ਖਾਲਸਾ ਨੂੰ ਜੀ।
ਲੋਕ ਤੁਹਾਡੇ ਤੋਂ ਪਰਚੀ ਕਟਵਾ ਕੇ ਲੈ ਕੇ ਜਾਂਦੇ ਆ ਤਾਂ ਕਿਵੇਂ ਲੱਗਦਾ ਤੁਹਾਨੂੰ, ਕੀ ਨਜ਼ਰ ਆ ਰਿਹਾ ਲੋਕਾਂ ਦੇ ਵਿੱਚ?
ਇਹਦਾ ਵਾਹਿਗੁਰੂ ਦੇ ਹੱਥ 'ਚ ਆ ਜੀ, ਲੋਕ ਤਾਂ ਸਾਥੋਂ ਪਰਚੇ ਕਟਾ ਕੇ ਲਾਏ ਰਹੇ ਆ। ਬਾਕੀ ਜੀ ਉਹਨਾਂ ਨੇ ਗਾਂਹ ਆਪਦਾ ਮਾਲਕ ਨੂੰ ਲੇਖਾ ਦੇਣਾ, ਜਿਹੜਾ ਜਾਗਦੀਆਂ ਜ਼ਮੀਰਾਂ ਵਾਲੇ ਤਾਂ ਵੋਟ ਪਾਉਣਗੇ, ਫਿਰ ਤਾਂ ਜੀ ਅੰਮ੍ਰਿਤਸਰ ਜਾਣ ਦਾ ਫਾਇਦਾ ਹੈਗਾ ਉੱਥੇ ਮੱਥਾ ਟੇਕਣ ਦਾ, ਨਹੀਂ ਫਿਰ ਉੱਥੇ ਜਾ ਕੇ ਕੀ ਮੂੰਹ ਦਿਖਾਉਣਗੇ ਜਿਹੜੇ ਨਾ ਵੋਟ ਪਾਉਣਗੇ, ਉਹ ਆਪਦਾ ਮਹਾਰਾਜ ਨੂੰ ਆਪ ਲੇਖਾ ਦੇਣਗੇ ਜੀ।
ਤਾਂ ਸਾਹਮਣੇ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ ਭਾਜਪਾ ਦਾ ਜਿਹੜਾ ਹੰਸਰਾਜ ਹੰਸ ਦਾ ਜਿਹੜਾ ਪੋਲਿੰਗ ਬੂਥ ਲੱਗਿਆ ਹੋਇਆ ਚੰਦਭਾਨ ਦੇ ਵਿੱਚ। ਤਾਂ ਤਸਵੀਰਾਂ ਦੇ ਵਿੱਚ ਅਸੀਂ ਤੁਹਾਨੂੰ ਦਿਖਾ ਦਿੰਨੇ ਆ ਪੋਲਿੰਗ ਬੂਥ ਦੇ ਜਿਹੜੀ ਗਿਣਤੀ ਹੈ, ਜਿਹੜੇ ਬੈਠੇ ਹੋਏ ਨੇ ਵਰਕਰ ਉਹਨਾਂ ਦੀ, ਤਾਂ ਉਹਨਾਂ ਦੀ ਵੀ ਗਿਣਤੀ ਕਾਫੀ ਨਜ਼ਰ ਆ ਰਹੀ ਹੈ, ਤੁਹਾਨੂੰ ਦੇਖ ਰਿਹਾ ਹੋਵੇਗਾ। ਤਾਂ ਅਸੀਂ ਇਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਲੋਕ ਆ ਜਿਹੜੇ ਪਰਚੀ ਕਟਾਉਣ ਦੇ ਲਈ ਆ ਰਹੇ ਆ ਤੁਹਾਡੇ ਕੋਲ, ਕਿਵੇਂ ਦਾ ਲੱਗ ਰਿਹਾ ਤੁਹਾਨੂੰ?
ਹਾਂਜੀ, ਵਧੀਆ ਮਾਹੌਲ ਹੈ ਜੀ, ਬਹੁਤ ਵਧੀਆ ਜੀ।
ਕਿੰਨੀ ਵੋਟ, ਕਿੰਨੀ ਕੁ ਵੋਟ ਪੈ ਜਾਣੀ ਹੈ ਤੁਹਾਨੂੰ ਇੱਥੇ?
ਮੇਰੇ ਹਿਸਾਬ ਨਾਲ ਤਕਰੀਬਨ ਸਾਰੀ ਪੈ ਜੂਗੀ।
ਠੀਕ ਹੈ, ਤਾਂ ਲੋਕ ਆਉਂਦੇ ਆ ਤੁਹਾਡੇ ਕੋਲ, ਪਹਿਲਾਂ ਵੀ ਤੁਸੀਂ ਜਿਹੜੇ ਆ ਲੋਕਾਂ ਦੇ ਵਿੱਚ ਵਿਚਰੇ ਹੋਣੇ ਆ, ਤਾਂ ਕਿਵੇਂ ਦਾ ਲੱਗਦਾ, ਕਿੰਨੀ ਕੁ ਜਿਹੜਾ ਵੋਟ ਆ ਉਤਸ਼ਾਹ, ਭਾਰੀ ਉਤਸ਼ਾਹ ਦੇ ਨਾਲ ਆ ਰਹੇ ਆ ਲੋਕ?
ਹਾਂਜੀ ਹਾਂਜੀ। ਵੀ ਲੋਕਾਂ ਦੇ ਕਹਿਣ ਨਾਲ ਤਾਂ ਜਿਵੇਂ ਸਾਨੂੰ ਮਿਲਿਆ ਵੀ ਬਹੁਤ ਵਧੀਆ ਹੁੰਗਾਰਾ ਮਿਲਿਆ ਅਤੇ ਸਾਨੂੰ ਵੋਟ ਪਈ ਵੀ ਜਾਂਦੀ ਹੈ। ਬਾਕੀ ਕਿਸਮਤ 'ਤੇ ਹੈ ਜੋ ਫੈਸਲਾ ਹੋਊਗਾ।
ਲੋਕ ਘੱਟ ਨਜ਼ਰ ਨਹੀਂ ਆ ਰਹੇ। ਜਿਵੇਂ ਵੋਟ ਪਾਉਣ ਦੀ ਗੱਲ ਕਰੀਏ ਆਪਾਂ, 600 ਵੋਟ ਪੋਲ ਹੋਈ ਆ ਹਜੇ ਤੱਕ, 11 ਤੋਂ ਪਲੱਸ ਦਾ ਸਮਾਂ ਹੋਣ ਵਾਲਾ, ਤਾਂ ਕਿਵੇਂ ਲੱਗ ਰਿਹਾ, ਕਿਉਂ ਲੋਕ ਸਰਕਾਰਾਂ ਤੋਂ ਘੱਟ ਨਜ਼ਰ ਆ, ਨਾਰਾਜ਼?
ਹਾਂਜੀ ਹਾਂਜੀ। ਨਹੀਂ, ਇੱਕ ਤਾਂ ਦੇਖ ਲਓ ਜੀ, ਇੱਕ ਤਾਂ ਗਰਮੀ ਦਾ ਸਮਾਂ, ਉਹਦੇ ਕਰਕੇ ਨਹੀਂ ਆ ਰਹੇ, ਬਾਕੀ ਕੰਮਾਂ ਕਾਰਾਂ ਕਰਕੇ ਨਹੀਂ ਆ ਰਹੇ। ਵੋਟ ਪਊਗੀ, ਸਾਰੀ ਦੀ ਸਾਰੀ ਵੋਟ ਪਊਗੀ।
ਕਿੰਨੀ ਵੋਟ ਆ? 3500 ਵੋਟ ਦੱਸੀ ਜਾ ਰਹੀ ਹੈ।
ਹਾਂ, 3500 ਪਊ।
ਕਿਵੇਂ ਲੱਗਦਾ ਜੀ, ਤੁਸੀਂ ਹੰਸਰਾਜ ਹੰਸ ਦੀ ਸਪੋਰਟ 'ਚ ਪੋਲਿੰਗ ਬੂਥ ਲਗਾਇਆ, ਕਿਵੇਂ ਲੱਗਦਾ ਲੋਕ ਤੁਹਾਨੂੰ ਵੋਟਾਂ ਪਾਉਣਗੇ ਹੰਸਰਾਜ ਹੰਸ ਨੂੰ, ਭਾਜਪਾ ਨੂੰ?
ਹਾਂਜੀ, ਪਾਉਣਗੇ।
ਤਾਂ ਲੋਕਾਂ ਦੇ ਵਿੱਚ ਘੱਟ ਉਤਸ਼ਾਹ ਨਜ਼ਰ ਆ ਰਿਹਾ, ਜਿਵੇਂ ਲੋਕ ਆ ਗਰਮੀ ਤੋਂ ਕਹਿ ਦਈਏ ਜਾਂ ਸਰਕਾਰਾਂ ਤੋਂ ਅੱਕੇ ਆ ਜਿਹੜੇ ਲੋਕ, ਤਾਂ ਕਰਕੇ ਜਿਹੜੇ ਵੋਟ ਪਾਉਣ ਨਹੀਂ ਆ ਰਹੇ ਲੋਕ।
ਬਾਬੇ ਤੋਂ ਪੱਟ ਕੇ ਨਾ
ਨਹੀਂ, ਵੋਟ ਪਾਉਣ ਆਉਣਗੇ, ਕੋਈ ਕੰਮਾਂ ਕਾਰਾਂ ਦੇ ਵਿੱਚ ਹੈਗੇ ਆ, ਜਿਵੇਂ ਕੋਈ ਹੁਣ ਬੈਠੇ ਆ ਘਰਾਂ ਦੇ ਵਿੱਚ ਵੀ ਸਾਧਨ ਸੂਧਨ ਉਡੀਕਦੇ ਸੀਗੇ, ਹੁਣ ਸਾਧਨ ਆ ਗਏ ਆ, ਹੁਣ ਸਾਧਨਾਂ ਦੇ ਨਾਲ ਅਸੀਂ ਇੱਥੇ ਚੱਕ ਲਿਆਵਾਂਗੇ।
ਵੀਰੇ ਲਾਈ ਚੰਗਾ 2 ਮਿੰਟ ਤੈਨੂੰ ਮੈਂ।
ਕਿਵੇਂ ਲੱਗਦਾ ਤੁਹਾਨੂੰ ਜੀ ਵੀ ਲੋਕਾਂ ਦੇ ਵਿੱਚ ਰੁਚੀ ਕਿੰਨੀ ਕੁ ਹੈ?
ਰੁਚੀ ਤਾਂ ਲੋਕਾਂ 'ਚ ਬਹੁਤ ਆ ਜੀ। ਗੱਲ ਪਤਾ ਕੀ ਹੈ ਜੀ, ਰੁਚੀ ਬਹੁਤ ਆ ਲੋਕਾਂ ਨੂੰ, ਬਹੁਤ ਚਾਅ ਤਾਂ ਵੋਟਾਂ ਪਾਉਣ ਦੀ, ਕੁਛ ਤਾਂ ਗਰਮੀ ਦੇ ਕਰਕੇ ਆ। ਕੁਛ ਮੇਨ ਗੱਲ ਕੀ ਆ ਵੀ ਪਿਛਲੀਆਂ ਸਰਕਾਰਾਂ ਤੋਂ ਅੱਕੇ ਪਏ ਯਾਰ, ਤੁਹਾਨੂੰ ਤਾਂ ਪਤਾ ਹੀ ਹੋਊਗਾ ਚੰਗੀ ਤਰ੍ਹਾਂ ਹੈ ਨਾ। ਠੀਕ ਆ, ਪਿਛਲੇ 2 ਸਾਲਾਂ ਤੋਂ ਲੋਕਾਂ ਦਾ ਮਨ ਬਹੁਤ ਫਿੱਕਾ ਪਿਆ ਪਿਆ।
ਵਾਅਦੇ ਕੀਤੇ ਸੀ ਉਹਨਾਂ ਨੇ।
ਤੁਹਾਨੂੰ ਪਤਾ ਵੀ ਗੱਲਾਂ ਕੀ ਕਰਨੀਆਂ ਸੀ ਤੇ ਨਿਬੜਿਆ ਕੀ ਆ। ਫਿਰ ਉਹਨਾਂ ਦਾ ਕਰਕੇ ਹੁਣ ਇੱਕ ਤੇ ਨਹੀਂ, ਉਹਦਾ ਤੁਹਾਨੂੰ ਪਤਾ ਵੀ ਸਾਰਿਆਂ 'ਤੇ ਪ੍ਰਭਾਵ ਪੈਂਦਾ ਉਹ ਚੀਜ਼ ਦਾ। ਅਗਲਾ ਕਹਿੰਦਾ ਉਹਨੇ ਐਂ ਕਰਿਆ ਸੀ, ਉਹਨੇ ਇਹ ਕਿਹੜਾ ਉਦੋਂ ਬਾਹਲਾ ਕੁਛ ਕਰ ਦੂਗਾ ਗਾ। ਹਾਂ।